ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅ, ਅੱਜ ਜਿਵੇਂ ਬਰਸਾਤ ਹੋਈ ਹੈ ਤਾਂ ਸਾਰਿਆਂ ਦੇ ਮਨ 'ਚ ਡਰ ਸੀ। ਅਸੀਂ ਵੀ ਦੇਖਦੇ ਸੀ ਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ। ਕੱਲ੍ਹ ਹੀ ਅਸੀਂ ਅ, ਦੋ ਦਿਨ ਗੁਰਦਾਸਪੁਰ ਸੀ, ਉੱਥੇ ਹਾਲਾਤ ਦੇਖੇ ਔਰ ਬਹੁਤ ਡਰ ਵਾਲਾ ਮਾਹੌਲ ਹੈ। ਔਰ ਇੱਥੇ ਜਦੋਂ ਅ, ਅੱਜ ਬਰਸਾਤ ਹੋਈ ਤਾਂ ਸਾਡੇ ਮਨ 'ਚ ਤੌਕਲਾ ਸੀ ਵੀ ਕੋਈ ਅਣਹੋਣੀ ਨਾ ਹੋ ਜੇ। ਬਾਕੀ ਪਰਮਾਤਮਾ ਦੀ ਕਿਰਪਾ ਹੈ, ਆਪਣੇ ਜਿਹੜਾ ਏਰੀਆ ਸਾਰੇ ਠੀਕ ਹੈ ਔਰ ਜਿੰਨੇ ਅਫਸਰ ਸਾਹਿਬਾਨਾਂ ਤੋਂ ਰਿਪੋਰਟਸ ਲਈਆਂ ਨੇ, ਉਹ ਸਾਰੇ ਕਹਿੰਦੇ ਕਿ ਬਿਲਕੁਲ ਸੌ ਪਰਸੈਂਟ ਠੀਕ ਹੈ, ਕੋਈ ਘਬਰਾਉਣ ਦੀ ਲੋੜ ਹੀ ਨਹੀਂ। ਜਿਹੜਾ ਆਪਣਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਉਹ 'ਚ ਕੋਈ ਹੜ੍ਹ ਵਾਲੀ ਪ੍ਰੋਬਲਮ ਨਹੀਂ ਹੈਗੀ ਔਰ ਜੋ ਰਿਪੋਰਟਸ ਹੈ ਉਹ ਵੀ ਪੋਜ਼ਿਟਿਵ ਨੇ। ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਪਾਣੀ ਕਿਤੋਂ ਛੱਡਿਆ ਜਾ ਰਿਹਾ ਹੈ ਜਾਂ ਸ਼ਹਿਰ ਦੇ ਵਿੱਚ ਪਾਣੀ ਆਊ। ਤੇ ਜੇ ਹਾਲਾਤ ਇਸ ਤਰ੍ਹਾਂ ਦੇ ਤਾਂ ਆਪਾਂ ਬਿਲਕੁਲ ਸੇਫ ਹਾਂ।
ਲੋਕ ਅਫਵਾਹ ਬਹੁਤ ਉਡਾ ਰਹੇ ਨੇ ਸਰ।
ਦੇਖੋ, ਅਫਵਾਹ ਤਾਂ ਅ, ਅਸੀਂ ਪਹਿਲਾਂ ਝੱਲਿਆ ਨਾ ਕੰਮ ਇਹ। ਅੱਜ ਗੁਰਦਾਸਪੁਰ ਵਾਲਾ ਅੱਜ ਹੋਇਆ, ਆਪਾਂ ਪਿਛਲੇ ਦੋ ਸਾਲ ਇੱਥੇ ਦੇਖਿਆ, ਦੋ ਸਾਲ ਪਹਿਲਾਂ ਕਿੰਨਾ ਕੁਝ ਹੋਇਆ ਤੇ ਉਹ ਲੋਕਾਂ ਦੇ ਮਨ 'ਚ ਡਰ ਤਾਂ ਆਬਵੀਅਸਲੀ ਹੁੰਦਾ ਹੀ ਹੁੰਦਾ ਹੈ। ਲੇਕਿਨ ਅ, ਸਾਡੇ ਪ੍ਰਸ਼ਾਸਨ ਵੱਲੋਂ, ਅ, ਪੰਜਾਬ ਸਰਕਾਰ ਵੱਲੋਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਕਿਸੇ ਇਸ ਤਰ੍ਹਾਂ ਦੇ ਲੋਕਾਂ ਦੇ ਬਹਿਕਵੇ ਵਿੱਚ ਨਹੀਂ ਆਉਣਾ ਕਿ ਜਿਹੜੇ ਲੋਕ ਅਫਵਾਹਾਂ ਉਠਾਲ ਰਹੇ ਨੇ ਗਲਤ ਤਰੀਕੇ ਦੀਆਂ। ਕੋਈ ਗੁਰੂ ਦੀ ਕਿਰਪਾ ਹੈ, ਰੱਬ ਦੀ ਕਿਰਪਾ ਹੈ, ਪ੍ਰਭੂ ਦੀ ਕਿਰਪਾ ਹੈ, ਕੋਈ ਡਰਨ ਵਾਲੀ ਗੱਲ ਨਹੀਂ, ਆਪਾਂ ਬਿਲਕੁਲ ਸੇਫ ਹਾਂ। ਔਰ ਆਪਣਾ ਏਰੀਆ ਜਿਹੜਾ ਵੈਸੇ ਹੀ ਅ, ਬਰਸਾਤ ਜਿਹੜੀ ਘੱਟ ਹੋਈ ਹੈ ਤੇ ਉਧਰ ਮੈਂ ਅ, ਦੋ ਦਿਨ ਰਿਹਾ, ਦੋ ਦਿਨੇ ਬਰਸਾਤ ਬਹੁਤ ਹੋਈ ਹੈ, ਸੋ ਡਰਨ ਵਾਲੀ ਕੋਈ ਲੋੜ ਨਹੀਂ, ਸਹੀ ਅਸੀਂ।
ਅੱਜ ਵਿਜ਼ਿਟ ਕਰਨਾ ਹੈ ਸਰ, ਕੀ ਕਹਿਣਾ?
ਹਾਂ, ਸਤਿ ਸ਼੍ਰੀ ਅਕਾਲ ਜੀ। ਅ, ਫਤਿਹਗੜ੍ਹ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਅੱਜ ਆਪਾਂ ਹੋਰਾਂ ਦੇ ਨਾਲ ਦਿਨਾਂ ਦੀ ਤਰ੍ਹਾਂ ਫਲੱਡ ਦੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਆਏ ਹਾਂ। ਅ, ਪਿਛਲੇ ਚੌਵੀ ਘੰਟੇ 'ਚ ਕਾਫੀ ਬਾਰਿਸ਼ ਹੋਈ ਹੈ, ਉਹਦੇ ਕਰਕੇ ਕੁਝ ਪਿੰਡਾਂ ਤੋਂ ਇਹ ਕੰਪਲੇਂਟ ਆ ਰਹੀ ਹੈ ਕਿ ਉੱਥੇ ਪਾਣੀ ਇਕੱਠਾ ਹੋ ਰਿਹਾ ਹੈ। ਜਿੱਥੇ ਕਿਤੇ ਵੀ ਕੰਪਲੇਂਟ ਆਈ, ਉੱਥੇ ਪੰਚਾਇਤ ਸੈਕਟਰੀ ਨੂੰ ਭੇਜਿਆ, ਸਾਡੇ ਸਰਪੰਚ, ਬੀਡੀਪੀਓ ਵਗੈਰਾ ਆਪ ਵਿਜ਼ਿਟ ਕਰ ਰਹੇ ਹੈ। ਜੇ ਕਿਸੇ ਨੇ ਕੋਈ ਰੋਕ ਲਗਾਈ ਹੈ, ਕੋਈ ਆਬਸਟਰਕਸ਼ਨ ਕ੍ਰੀਏਟ ਕੀਤੀ ਹੈ, ਉਸ ਨੂੰ ਹਟਾ ਕੇ ਪਾਣੀ ਨੂੰ ਘਟਾਇਆ ਜਾ ਰਿਹਾ। ਜਿੱਥੋਂ ਤੱਕ ਸ਼ਹਿਰ ਦੀ ਗੱਲ ਹੈ, ਥੋੜ੍ਹਾ ਜਿਹਾ ਇੱਕ ਮੋਟਰ ਖਰਾਬ ਹੋਣ ਨਾਲ ਥੋੜ੍ਹਾ ਜਿਹਾ ਪਾਣੀ ਇਕੱਠਾ ਹੋਇਆ ਸੀਗਾ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ, ਪਰ ਹੁਣ ਦੋਵੇਂ ਮੋਟਰਾਂ ਫੁੱਲ ਕਪੈਸਿਟੀ ਨਾਲ ਚੱਲ ਰਹੀਆਂ। ਮੈਨੂੰ ਲੱਗਦਾ ਦੋ ਘੰਟੇ 'ਚ ਜਿਹੜਾ ਸਾਰਾ ਪਾਣੀ ਹੈ ਉਹ ਨਿਕਲ ਜਾਏਗਾ। ਸਰਹੰਦ ਚੋਅ ਦੇ ਉੱਤੇ ਪੁਲ ਬਣਿਆ ਹੋਇਆ, ਜਿਸ ਦੇ ਉੱਤੇ ਆਪਾਂ ਖੜ੍ਹੇ ਹਾਂ। ਸਰਹੰਦ ਚੋਅ ਦੀ ਪੂਰੀ ਸਫਾਈ ਹੋ ਗਈ ਹੋਈ ਹੈ ਤੇ ਇਹਦੇ ਨਾਲ ਸਾਨੂੰ ਨਹੀਂ ਕੋਈ ਵੀ ਐਪਰੀਹੈਂਸ਼ਨ। ਜੇ ਲੋਕਾਂ ਨੂੰ ਕੋਈ ਇਸ ਤਰ੍ਹਾਂ ਦੀ ਮਿਸਅੰਡਰਸਟੈਂਡਿੰਗ ਜਾਂ ਰਿਊਮਰਸ ਵੀ ਹੈਗੀ ਹੈ ਕਿ ਸਰਹੰਦ ਚੋਅ ਓਵਰਫਲੋ ਕਰ ਰਹੀ ਹੈ, ਬਿਲਕੁਲ ਓਵਰਫਲੋ ਨਹੀਂ ਕਰ ਰਹੀ। ਇਹ ਢਾਈ ਤਿੰਨ ਫੁੱਟ ਜਾਂ ਕਈ ਜਗ੍ਹਾ ਉਸ ਤੋਂ ਵੀ ਜ਼ਿਆਦਾ ਡਾਊਨ ਪਾਣੀ ਤੇ ਹੈ ਤੇ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ। ਸਾਡੇ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਡਾ ਹੋਰ ਅ, ਸਾਰੇ ਸਾਡੇ ਐਕਸੀਅਨਸ, ਸਾਰੇ ਐਸਡੀਐਮਸ ਚੌਵੀ ਆਵਰਸ ਫਲੱਡ ਦੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਕਰ ਰਹੇ ਹਾਂ ਤੇ ਸਾਨੂੰ ਐਮਐਲਏ ਸਾਹਿਬਾਨ ਦੀ ਪੂਰੀ ਸਪੋਰਟ ਤੇ ਗਾਈਡੈਂਸ ਹੈ।
ਕੋਈ ਨੰਬਰ ਵੀ ਜਾਰੀ ਕੀਤਾ ਗਿਆ, ਹੈਲਪਲਾਈਨ ਨੰਬਰ?
ਹੈਲਪਲਾਈਨ ਨੰਬਰ ਹੈਗਾ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅ, ਅੱਜ ਜਿਵੇਂ ਬਰਸਾਤ ਹੋਈ ਹੈ ਤਾਂ ਸਾਰਿਆਂ ਦੇ ਮਨ 'ਚ ਡਰ ਸੀ। ਅਸੀਂ ਵੀ ਦੇਖਦੇ ਸੀ ਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ। ਕੱਲ੍ਹ ਹੀ ਅਸੀਂ ਅ, ਦੋ ਦਿਨ ਗੁਰਦਾਸਪੁਰ ਸੀ, ਉੱਥੇ ਹਾਲਾਤ ਦੇਖੇ ਔਰ ਬਹੁਤ ਡਰ ਵਾਲਾ ਮਾਹੌਲ ਹੈ। ਔਰ ਇੱਥੇ ਜਦੋਂ ਅ, ਅੱਜ ਬਰਸਾਤ ਹੋਈ ਤਾਂ ਸਾਡੇ ਮਨ 'ਚ ਤੌਖਲਾ ਸੀ ਵੀ ਕੋਈ ਅਣਹੋਣੀ ਨਾ ਹੋ ਜੇ। ਬਾਕੀ ਪਰਮਾਤਮਾ ਦੀ ਕਿਰਪਾ ਹੈ, ਆਪਣੇ ਜਿਹੜਾ ਏਰੀਆ ਸਾਰੇ ਠੀਕ ਹੈ ਔਰ ਜਿੰਨੇ ਅਫਸਰ ਸਾਹਿਬਾਨਾਂ ਤੋਂ ਰਿਪੋਰਟਸ ਲਈਆਂ ਨੇ, ਉਹ ਸਾਰੇ ਕਹਿੰਦੇ ਕਿ ਬਿਲਕੁਲ ਸੌ ਪਰਸੈਂਟ ਠੀਕ ਹੈ, ਕੋਈ ਘਬਰਾਉਣ ਦੀ ਲੋੜ ਹੀ ਨਹੀਂ। ਜਿਹੜਾ ਆਪਣਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਉਹ 'ਚ ਕੋਈ ਹੜ੍ਹ ਵਾਲੀ ਪ੍ਰੋਬਲਮ ਨਹੀਂ ਹੈਗੀ ਔਰ ਜੋ ਰਿਪੋਰਟਸ ਹੈ ਉਹ ਵੀ ਪੋਜ਼ਿਟਿਵ ਨੇ। ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਪਾਣੀ ਕਿਤੋਂ ਛੱਡਿਆ ਜਾ ਰਿਹਾ ਹੈ ਜਾਂ ਸ਼ਹਿਰ ਦੇ ਵਿੱਚ ਪਾਣੀ ਆਊ, ਤੇ ਜੇ ਹਾਲਾਤ ਇਸ ਤਰ੍ਹਾਂ ਦੇ ਤਾਂ ਆਪਾਂ ਬਿਲਕੁਲ ਸੇਫ ਹਾਂ।
ਲੋਕ ਅਫਵਾਹ ਬਹੁਤ ਉਡਾ ਰਹੇ ਨੇ ਸਰ।
ਦੇਖੋ, ਅਫਵਾਹ ਤਾਂ ਅ, ਅਸੀਂ ਪਹਿਲਾਂ ਝੱਲਿਆ ਨਾ ਕੰਮ ਇਹ। ਅੱਜ ਗੁਰਦਾਸਪੁਰ ਵਾਲਾ ਅੱਜ ਹੋਇਆ, ਆਪਾਂ ਪਿਛਲੇ ਦੋ ਸਾਲ ਇੱਥੇ ਦੇਖਿਆ, ਦੋ ਸਾਲ ਪਹਿਲਾਂ ਕਿੰਨਾ ਕੁਝ ਹੋਇਆ, ਤੇ ਉਹ ਲੋਕਾਂ ਦੇ ਮਨ 'ਚ ਡਰ ਤਾਂ ਆਬਵੀਅਸਲੀ ਹੁੰਦਾ ਹੀ ਹੁੰਦਾ ਹੈ। ਲੇਕਿਨ ਅ, ਸਾਡੇ ਪ੍ਰਸ਼ਾਸਨ ਵੱਲੋਂ, ਅ, ਪੰਜਾਬ ਸਰਕਾਰ ਵੱਲੋਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਕਿਸੇ ਇਸ ਤਰ੍ਹਾਂ ਦੇ ਲੋਕਾਂ ਦੇ ਬਹਿਕਵੇ ਵਿੱਚ ਨਹੀਂ ਆਉਣਾ ਕਿ ਜਿਹੜੇ ਲੋਕ ਅਫਵਾਹਾਂ ਉਠਾਲ ਰਹੇ ਨੇ ਗਲਤ ਤਰੀਕੇ ਦੀਆਂ। ਕੋਈ ਗੁਰੂ ਦੀ ਕਿਰਪਾ ਹੈ, ਰੱਬ ਦੀ ਕਿਰਪਾ ਹੈ, ਪ੍ਰਭੂ ਦੀ ਕਿਰਪਾ ਹੈ, ਕੋਈ ਡਰਨ ਵਾਲੀ ਗੱਲ ਨਹੀਂ, ਆਪਾਂ ਬਿਲਕੁਲ ਸੇਫ ਹਾਂ। ਔਰ ਆਪਣਾ ਏਰੀਆ ਜਿਹੜਾ ਵੈਸੇ ਹੀ ਅ, ਬਰਸਾਤ ਜਿਹੜੀ ਘੱਟ ਹੋਈ ਹੈ ਤੇ ਉਧਰ ਮੈਂ ਦੋ ਦਿਨ ਰਿਹਾ, ਦੋ ਦਿਨੇ ਬਰਸਾਤ ਬਹੁਤ ਹੋਈ ਹੈ, ਸੋ ਡਰਨ ਵਾਲੀ ਕੋਈ ਲੋੜ ਨਹੀਂ, ਸਹੀ ਅਸੀਂ।
ਅੱਜ ਵਿਜ਼ਿਟ ਕਰਨ ਆਏ ਸਰ, ਕੀ ਕਹਿਣਾ?
ਹਾਂ, ਸਤਿ ਸ਼੍ਰੀ ਅਕਾਲ ਜੀ। ਅ, ਫਤਿਹਗੜ੍ਹ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਅੱਜ ਆਪਾਂ ਹੋਰਾਂ ਦੇ ਨਾਲ ਦਿਨਾਂ ਦੀ ਤਰ੍ਹਾਂ ਫਲੱਡ ਦੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਆਏ ਹਾਂ। ਅ, ਪਿਛਲੇ ਚੌਵੀ ਘੰਟੇ 'ਚ ਕਾਫੀ ਬਾਰਿਸ਼ ਹੋਈ ਹੈ, ਉਹਦੇ ਕਰਕੇ ਕੁਝ ਪਿੰਡਾਂ ਤੋਂ ਇਹ ਕੰਪਲੇਂਟ ਆ ਰਹੀ ਹੈ ਕਿ ਉੱਥੇ ਪਾਣੀ ਇਕੱਠਾ ਹੋ ਰਿਹਾ ਹੈ। ਜਿੱਥੇ ਕਿਤੇ ਵੀ ਕੰਪਲੇਂਟ ਆਈ, ਉੱਥੇ ਪੰਚਾਇਤ ਸੈਕਟਰੀ ਨੂੰ ਭੇਜਿਆ, ਸਾਡੇ ਸਰਪੰਚ, ਬੀਡੀਪੀਓ ਵਗੈਰਾ ਆਪ ਵਿਜ਼ਿਟ ਕਰ ਰਹੇ ਹੈ। ਜੇ ਕਿਸੇ ਨੇ ਕੋਈ ਰੋਕ ਲਗਾਈ ਹੈ, ਕੋਈ ਆਬਸਟਰਕਸ਼ਨ ਕ੍ਰੀਏਟ ਕੀਤੀ ਹੈ, ਉਸ ਨੂੰ ਹਟਾ ਕੇ ਪਾਣੀ ਨੂੰ ਘਟਾਇਆ ਜਾ ਰਿਹਾ। ਜਿੱਥੋਂ ਤੱਕ ਸ਼ਹਿਰ ਦੀ ਗੱਲ ਹੈ, ਥੋੜ੍ਹਾ ਜਿਹਾ ਇੱਕ ਮੋਟਰ ਖਰਾਬ ਹੋਣ ਨਾਲ ਥੋੜ੍ਹਾ ਜਿਹਾ ਪਾਣੀ ਇਕੱਠਾ ਹੋਇਆ ਸੀਗਾ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ, ਪਰ ਹੁਣ ਦੋਵੇਂ ਮੋਟਰਾਂ ਫੁੱਲ ਕਪੈਸਿਟੀ ਨਾਲ ਚੱਲ ਰਹੀਆਂ। ਮੈਨੂੰ ਲੱਗਦਾ ਦੋ ਘੰਟੇ 'ਚ ਜਿਹੜਾ ਸਾਰਾ ਪਾਣੀ ਹੈ ਉਹ ਨਿਕਲ ਜਾਏਗਾ। ਸਰਹੰਦ ਚੋਅ ਦੇ ਉੱਤੇ ਪੁਲ ਬਣਿਆ ਹੋਇਆ, ਜਿਸ ਦੇ ਉੱਤੇ ਆਪਾਂ ਖੜ੍ਹੇ ਹਾਂ। ਸਰਹੰਦ ਚੋਅ ਦੀ ਪੂਰੀ ਸਫਾਈ ਹੋ ਗਈ ਹੋਈ ਹੈ ਤੇ ਇਹਦੇ ਨਾਲ ਸਾਨੂੰ ਨਹੀਂ ਕੋਈ ਵੀ ਐਪਰੀਹੈਂਸ਼ਨ। ਜੇ ਲੋਕਾਂ ਨੂੰ ਕੋਈ ਇਸ ਤਰ੍ਹਾਂ ਦੀ ਮਿਸਅੰਡਰਸਟੈਂਡਿੰਗ ਜਾਂ ਰਿਊਮਰਸ ਵੀ ਹੈਗੀ ਹੈ ਕਿ ਸਰਹੰਦ ਚੋਅ ਓਵਰਫਲੋ ਕਰ ਰਹੀ ਹੈ, ਬਿਲਕੁਲ ਓਵਰਫਲੋ ਨਹੀਂ ਕਰ ਰਹੀ। ਇਹ ਢਾਈ ਤਿੰਨ ਫੁੱਟ ਜਾਂ ਕਈ ਜਗ੍ਹਾ ਉਸ ਤੋਂ ਵੀ ਜ਼ਿਆਦਾ ਡਾਊਨ ਪਾਣੀ ਤੇ ਹੈ ਤੇ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ। ਸਾਡੇ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਡਾ ਹੋਰ ਅ, ਸਾਰੇ ਸਾਡੇ ਐਕਸੀਅਨਸ, ਸਾਰੇ ਐਸਡੀਐਮਸ ਚੌਵੀ ਆਵਰਸ ਫਲੱਡ ਦੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਕਰ ਰਹੇ ਹਾਂ ਤੇ ਸਾਨੂੰ ਐਮਐਲਏ ਸਾਹਿਬਾਨ ਦੀ ਪੂਰੀ ਸਪੋਰਟ ਤੇ ਗਾਈਡੈਂਸ ਹੈ।
ਕੋਈ ਨੰਬਰ ਵੀ ਜਾਰੀ ਕੀਤਾ ਗਿਆ, ਹੈਲਪਲਾਈਨ ਨੰਬਰ?
ਹੈਲਪਲਾਈਨ ਨੰਬਰ ਹੈਗਾ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅ, ਅੱਜ ਜਿਵੇਂ ਬਰਸਾਤ ਹੋਈ ਹੈ ਤਾਂ ਸਾਰਿਆਂ ਦੇ ਮਨ 'ਚ ਡਰ ਸੀ। ਅਸੀਂ ਵੀ ਦੇਖਦੇ ਸੀ ਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ। ਕੱਲ੍ਹ ਹੀ ਅਸੀਂ ਅ, ਦੋ ਦਿਨ ਗੁਰਦਾਸਪੁਰ ਸੀ, ਉੱਥੇ ਹਾਲਾਤ ਦੇਖੇ ਔਰ ਬਹੁਤ ਡਰ ਵਾਲਾ ਮਾਹੌਲ ਹੈ। ਔਰ ਇੱਥੇ ਜਦੋਂ ਅ, ਅੱਜ ਬਰਸਾਤ ਹੋਈ ਤਾਂ ਸਾਡੇ ਮਨ 'ਚ ਤੌਖਲਾ ਸੀ ਵੀ ਕੋਈ ਅਣਹੋਣੀ ਨਾ ਹੋ ਜੇ। ਬਾਕੀ ਪਰਮਾਤਮਾ ਦੀ ਕਿਰਪਾ ਹੈ, ਆਪਣੇ ਜਿਹੜਾ ਏਰੀਆ ਸਾਰੇ ਠੀਕ ਹੈ ਔਰ ਜਿੰਨੇ ਅਫਸਰ ਸਾਹਿਬਾਨਾਂ ਤੋਂ ਰਿਪੋਰਟਸ ਲਈਆਂ ਨੇ, ਉਹ ਸਾਰੇ ਕਹਿੰਦੇ ਕਿ ਬਿਲਕੁਲ ਸੌ ਪਰਸੈਂਟ ਠੀਕ ਹੈ, ਕੋਈ ਘਬਰਾਉਣ ਦੀ ਲੋੜ ਹੀ ਨਹੀਂ। ਜਿਹੜਾ ਆਪਣਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਉਹ 'ਚ ਕੋਈ ਹੜ੍ਹ ਵਾਲੀ ਪ੍ਰੋਬਲਮ ਨਹੀਂ ਹੈਗੀ ਔਰ ਜੋ ਰਿਪੋਰਟਸ ਹੈ ਉਹ ਵੀ ਪੋਜ਼ਿਟਿਵ ਨੇ। ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਪਾਣੀ ਕਿਤੋਂ ਛੱਡਿਆ ਜਾ ਰਿਹਾ ਹੈ ਜਾਂ ਸ਼ਹਿਰ ਦੇ ਵਿੱਚ ਪਾਣੀ ਆਊ, ਤੇ ਜੇ ਹਾਲਾਤ ਇਸ ਤਰ੍ਹਾਂ ਦੇ ਤਾਂ ਆਪਾਂ ਬਿਲਕੁਲ ਸੇਫ ਹਾਂ।
ਲੋਕ ਅਫਵਾਹ ਬਹੁਤ ਉਡਾ ਰਹੇ ਨੇ ਸਰ।
ਦੇਖੋ, ਅਫਵਾਹ ਤਾਂ ਅ, ਅਸੀਂ ਪਹਿਲਾਂ ਝੱਲਿਆ ਨਾ ਕੰਮ ਇਹ। ਅੱਜ ਗੁਰਦਾਸਪੁਰ ਵਾਲਾ ਅੱਜ ਹੋਇਆ, ਆਪਾਂ ਪਿਛਲੇ ਦੋ ਸਾਲ ਇੱਥੇ ਦੇਖਿਆ, ਦੋ ਸਾਲ ਪਹਿਲਾਂ ਕਿੰਨਾ ਕੁਝ ਹੋਇਆ, ਤੇ ਉਹ ਲੋਕਾਂ ਦੇ ਮਨ 'ਚ ਡਰ ਤਾਂ ਆਬਵੀਅਸਲੀ ਹੁੰਦਾ ਹੀ ਹੁੰਦਾ ਹੈ। ਲੇਕਿਨ ਅ, ਸਾਡੇ ਪ੍ਰਸ਼ਾਸਨ ਵੱਲੋਂ, ਅ, ਪੰਜਾਬ ਸਰਕਾਰ ਵੱਲੋਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਕਿਸੇ ਇਸ ਤਰ੍ਹਾਂ ਦੇ ਲੋਕਾਂ ਦੇ ਬਹਿਕਵੇ ਵਿੱਚ ਨਹੀਂ ਆਉਣਾ ਕਿ ਜਿਹੜੇ ਲੋਕ ਅਫਵਾਹਾਂ ਉਠਾਲ ਰਹੇ ਨੇ ਗਲਤ ਤਰੀਕੇ ਦੀਆਂ। ਕੋਈ ਗੁਰੂ ਦੀ ਕਿਰਪਾ ਹੈ, ਰੱਬ ਦੀ ਕਿਰਪਾ ਹੈ, ਪ੍ਰਭੂ ਦੀ ਕਿਰਪਾ ਹੈ, ਕੋਈ ਡਰਨ ਵਾਲੀ ਗੱਲ ਨਹੀਂ, ਆਪਾਂ ਬਿਲਕੁਲ ਸੇਫ ਹਾਂ। ਔਰ ਆਪਣਾ ਏਰੀਆ ਜਿਹੜਾ ਵੈਸੇ ਹੀ ਅ, ਬਰਸਾਤ ਜਿਹੜੀ ਘੱਟ ਹੋਈ ਹੈ ਤੇ ਉਧਰ ਮੈਂ ਦੋ ਦਿਨ ਰਿਹਾ, ਦੋ ਦਿਨੇ ਬਰਸਾਤ ਬਹੁਤ ਹੋਈ ਹੈ, ਸੋ ਡਰਨ ਵਾਲੀ ਕੋਈ ਲੋੜ ਨਹੀਂ, ਸਹੀ ਅਸੀਂ।
ਅੱਜ ਵਿਜ਼ਿਟ ਕਰਨਾ ਹੈ ਸਰ, ਕੀ ਕਹਿਣਾ?
ਹਾਂ, ਸਤਿ ਸ਼੍ਰੀ ਅਕਾਲ ਜੀ। ਅ, ਫਤਿਹਗੜ੍ਹ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਅੱਜ ਆਪਾਂ ਹੋਰਾਂ ਦੇ ਨਾਲ ਦਿਨਾਂ ਦੀ ਤਰ੍ਹਾਂ ਫਲੱਡ ਦੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਆਏ ਹਾਂ। ਅ, ਪਿਛਲੇ ਚੌਵੀ ਘੰਟੇ 'ਚ ਕਾਫੀ ਬਾਰਿਸ਼ ਹੋਈ ਹੈ, ਉਹਦੇ ਕਰਕੇ ਕੁਝ ਪਿੰਡਾਂ ਤੋਂ ਇਹ ਕੰਪਲੇਂਟ ਆ ਰਹੀ ਹੈ ਕਿ ਉੱਥੇ ਪਾਣੀ ਇਕੱਠਾ ਹੋ ਰਿਹਾ ਹੈ। ਜਿੱਥੇ ਕਿਤੇ ਵੀ ਕੰਪਲੇਂਟ ਆਈ, ਉੱਥੇ ਪੰਚਾਇਤ ਸੈਕਟਰੀ ਨੂੰ ਭੇਜਿਆ, ਸਾਡੇ ਸਰਪੰਚ, ਬੀਡੀਪੀਓ ਵਗੈਰਾ ਆਪ ਵਿਜ਼ਿਟ ਕਰ ਰਹੇ ਹੈ। ਜੇ ਕਿਸੇ ਨੇ ਕੋਈ ਰੋਕ ਲਗਾਈ ਹੈ, ਕੋਈ ਆਬਸਟਰਕਸ਼ਨ ਕ੍ਰੀਏਟ ਕੀਤੀ ਹੈ, ਉਸ ਨੂੰ ਹਟਾ ਕੇ ਪਾਣੀ ਨੂੰ ਕਢਾਇਆ ਜਾ ਰਿਹਾ। ਜਿੱਥੋਂ ਤੱਕ ਸ਼ਹਿਰ ਦੀ ਗੱਲ ਹੈ, ਥੋੜ੍ਹਾ ਜਿਹਾ ਇੱਕ ਮੋਟਰ ਖਰਾਬ ਹੋਣ ਨਾਲ ਥੋੜ੍ਹਾ ਜਿਹਾ ਪਾਣੀ ਇਕੱਠਾ ਹੋਇਆ ਸੀਗਾ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ, ਪਰ ਹੁਣ ਦੋਵੇਂ ਮੋਟਰਾਂ ਫੁੱਲ ਕਪੈਸਿਟੀ ਨਾਲ ਚੱਲ ਰਹੀਆਂ। ਮੈਨੂੰ ਲੱਗਦਾ ਦੋ ਘੰਟੇ 'ਚ ਜਿਹੜਾ ਸਾਰਾ ਪਾਣੀ ਹੈ ਉਹ ਨਿਕਲ ਜਾਏਗਾ। ਸਰਹੰਦ ਚੋਅ ਦੇ ਉੱਤੇ ਪੁਲ ਬਣਿਆ ਹੋਇਆ ਜਿਸ ਦੇ ਉੱਤੇ ਆਪਾਂ ਖੜ੍ਹੇ ਹਾਂ, ਸਰਹੰਦ ਚੋਅ ਦੀ ਪੂਰੀ ਸਫਾਈ ਹੋ ਗਈ ਹੋਈ ਹੈ ਤੇ ਇਹਦੇ ਨਾਲ ਸਾਨੂੰ ਨਹੀਂ ਕੋਈ ਵੀ ਐਪਰੀਹੈਂਸ਼ਨ। ਜੇ ਲੋਕਾਂ ਨੂੰ ਕੋਈ ਇਸ ਤਰ੍ਹਾਂ ਦੀ ਮਿਸਅੰਡਰਸਟੈਂਡਿੰਗ ਜਾਂ ਰਿਊਮਰਸ ਵੀ ਹੈਗੀ ਹੈ ਕਿ ਸਰਹੰਦ ਚੋਅ ਓਵਰਫਲੋ ਕਰ ਰਹੀ ਹੈ, ਬਿਲਕੁਲ ਓਵਰਫਲੋ ਨਹੀਂ ਕਰ ਰਹੀ। ਇਹ ਢਾਈ ਤਿੰਨ ਫੁੱਟ ਜਾਂ ਕਈ ਜਗ੍ਹਾ ਉਸ ਤੋਂ ਵੀ ਜ਼ਿਆਦਾ ਡਾਊਨ ਪਾਣੀ ਤੇ ਹੈ ਤੇ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ। ਸਾਡੇ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਡਾ ਹੋਰ ਅ, ਸਾਰੇ ਸਾਡੇ ਐਕਸੀਅਨਸ, ਸਾਰੇ ਐਸਡੀਐਮਸ ਚੌਵੀ ਆਵਰਸ ਫਲੱਡ ਦੇ ਕੰਮਾਂ ਦਾ ਜਾਇਜ਼ਾ ਲੈਣ ਵਾਸਤੇ ਕਰ ਰਹੇ ਹਾਂ ਤੇ ਸਾਨੂੰ ਐਮਐਲਏ ਸਾਹਿਬਾਨ ਦੀ ਪੂਰੀ ਸਪੋਰਟ ਤੇ ਗਾਈਡੈਂਸ ਹੈ।
ਕੋਈ ਨੰਬਰ ਵੀ ਜਾਰੀ ਕੀਤਾ ਗਿਆ, ਹੈਲਪਲਾਈਨ ਨੰਬਰ?
ਹੈਲਪਲਾਈਨ ਨੰਬਰ ਹੈਗਾ।